ਹੈਲੋ।
ਹੈਲੋ, ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ?
ਬਸ ਵਧੀਆ ਵਧੀਆ, ਤੁਸੀਂ ਦੱਸੋ?
ਸੁਰਿੰਦਰ ਵੀਰਾ ਤੁਹਾਡੇ ਵੱਲ ਆਇਆ ਵਾ?
ਨਹੀਂ ਨਹੀਂ ਵੀਰ ਜੀ ਨਹੀਂ ਆਏ ਸਾਡੇ ਵੱਲ, ਕੀ ਹੋ ਗਿਆ?
ਨਹੀਂ, ਐਕਚੁਅਲੀ ਵੀਰਾ ਘਰੇ ਨਹੀਂ ਨਾ ਆਇਆ ਕੱਲ੍ਹ ਦਾ, ਨਾਲੇ ਫੋਨ ਵੀ ਸਵਿਚ ਆਫ ਆ ਰਿਹਾ।
ਕਿਉਂ, ਕੀ ਹੋ ਗਿਆ ਵੀਰ ਜੀ, ਕਿੱਥੇ ਨੇ?
ਉਹੀ ਤਾਂ ਮੈਨੂੰ ਸੀਗਾ ਸ਼ਾਇਦ ਤੁਹਾਡੇ ਵੱਲ ਆਇਆ ਵੀਰਾ।
ਨਹੀਂ ਨਹੀਂ, ਇੱਧਰ ਤਾਂ ਨਹੀਂ ਆਏ। ਕੋਈ ਪ੍ਰੋਬਲਮ ਹੋ ਗਈ ਹੈ ਤਾਂ ਦੱਸੋ, ਹੈਲਪ ਕਰਵਾ ਦਿੰਦੀ ਹਾਂ ਤੁਹਾਡੀ।
ਨਹੀਂ ਨਹੀਂ, ਕੁਛ ਨਹੀਂ, ਚਲੋ ਠੀਕ ਹੈ ਦੀਦੀ। ਸਿਮਰਨ, ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛ ਲਿਆ, ਹੁਣ ਵੀਰਾ ਗਿਆ ਕਿੱਥੇ ਆ ਪਤਾ ਹੀ ਨਹੀਂ ਲੱਗ ਰਿਹਾ।
ਤੁਸੀਂ ਸਾਰੇ ਰਿਸ਼ਤੇਦਾਰਾਂ ਨੂੰ ਤਾਂ ਫੋਨ ਕਰ ਲਿਆ, ਪਰ ਤੁਸੀਂ ਕੈਂਪ ਵਾਲੀ ਚਾਚੀ ਨੂੰ ਤਾਂ ਫੋਨ ਕਰਕੇ ਦੇਖ ਲਓ।
ਤੈਨੂੰ ਪਤਾ ਹੈਗਾ ਉਹ ਤਾਂ ਵੈਸੇ ਹੀ ਖੜੂਸ ਆ, ਨਾਲੇ ਵੀਰੇ ਉਹਨਾਂ ਦੀ ਤਾਂ ਗਲੀ 'ਚ ਵੀ ਨਹੀਂ ਥੁੱਕਦਾ। ਤੈਨੂੰ ਪਤਾ ਨਾ ਵੀਰੇ ਨਾਲ ਉਹਨਾਂ ਨੇ ਕੀ ਕੀਤਾ ਸੀ? ਸਿਮਰਨ, ਇਹ ਸਭ ਤੇਰੇ ਕਰਕੇ ਹੋਇਆ ਵਾ। ਤੁਸੀਂ ਸਾਰਿਆਂ ਨੇ ਮੇਰੇ ਕੰਨ ਭਰ ਕੇ ਮੇਰਾ ਵੀਰਾ ਮੇਰੇ ਤੋਂ ਦੂਰ ਕਰਤਾ ਵਾ। ਜੇ ਵੀਰੇ ਨੂੰ ਕੁਝ ਹੋ ਗਿਆ ਨਾ, ਤੂੰ ਸੋਚ ਵੀ ਨਹੀਂ ਸਕਦੀ ਕਿ ਮੈਂ ਕੀ ਕਰੂੰਗਾ ਫਿਰ।
ਜੀ ਕੁਛ ਨਹੀਂ ਹੁੰਦਾ ਵੀਰੇ ਨੂੰ। ਵੀਰਾ ਕਿਤੇ ਗਿਆ ਹੋਣਾ ਵਾ, ਕੀ ਪਤਾ ਉੱਥੇ ਨੈਟਵਰਕ ਨਾ ਆਉਂਦਾ ਹੋਵੇ ਤਾਂ ਨਾ ਵੀਰੇ ਦਾ ਫੋਨ ਲੱਗਦਾ ਹੋਵੇ।
ਦੂਜਾ ਦਿਨ ਅੱਜ ਫੋਨ ਸਵਿਚ ਆਫ ਆ ਵੀਰੇ ਦਾ, ਫਿਕਰ ਨਹੀਂ ਹੋਊਗੀ?
ਤੁਸੀਂ ਇੱਦਾਂ ਕਰੋ, ਟੈਨਸ਼ਨ ਨਾ ਲਓ, ਤੁਸੀਂ ਨਾ ਦੁਕਾਨ 'ਤੇ ਚਲ ਜਾਓ।
ਤੂੰ ਪਾਗਲ ਹੋ ਗਈ ਆ? ਮੈਂ ਕੀ ਕਰਨਾ ਦੁਕਾਨ ਤੇ ਜਾ ਕੇ? ਮੇਰਾ ਨਹੀਂ ਦਿਲ ਕਰਦਾ ਪਿਆ।
ਵੀਰੇ ਨੇ ਕਿਹਾ ਸੀ ਨਾ ਮੈਂ ਥੋੜ੍ਹੇ ਦਿਨ ਬਾਹਰ ਜਾ ਕੇ ਫਿਰ ਆ ਜਾਊਂਗਾ। ਤੁਸੀਂ ਟੈਨਸ਼ਨ ਨਾ ਨਾ ਲਵੋ ਸਗੋਂ ਤੁਸੀਂ
ਟੈਨਸ਼ਨ ਕਿਉਂ ਨਾ ਲਵਾਂ? ਵੀਰਾ ਘਰ ਨਹੀਂ ਆਇਆ, ਟੈਨਸ਼ਨ ਨਹੀਂ ਹੋਊਗੀ ਮੈਨੂੰ?
ਕੁੜੀਆਂ ਨਾ ਬਾਹਰ ਠੰਡ 'ਚ ਖੜ੍ਹੀਆਂ ਹੋਣੀਆਂ ਨੇ, ਚਲ ਜਾਓ, ਉਹ ਵੀ ਵੇਟ ਕਰ ਰਹੀਆਂ ਨੇ। ਮੈਂ ਵੀ ਆ ਜਾਂਦੀ ਹਾਂ ਫਿਰ ਨਾਲ। ਤੁਸੀਂ ਨਾ ਰੱਬ 'ਤੇ ਭਰੋਸਾ ਰੱਖੋ, ਵੀਰਾ ਆ ਜਾਊਗਾ। ਇੰਨਾ ਨਾ ਸੋਚੋ।
ਅਰਦਾਸ ਕਰ ਕਿ ਵੀਰਾ ਟਾਈਮ ਸਿਰ ਘਰੇ ਆ ਜੇ। ਜੇ ਵੀਰਾ ਨਾ ਨਾ ਘਰੇ ਆਇਆ ਤਾਂ ਸਿਮਰਨ ਮੈਂ ਵੀ ਨਹੀਂ ਅੱਜ ਘਰੇ ਆਣਾ ਫਿਰ।
ਵੀਰੇ, ਵੀਰੇ ਦਾ ਪਤਾ ਲੱਗਿਆ?
ਸਿਮਰਨ, ਵੀਰੇ ਦਾ ਪਤਾ ਕਿੱਦਾਂ ਲੱਗਣਾ ਵਾ? ਵੀਰੇ ਦਾ ਫੋਨ ਤਾਂ ਸਵਿਚ ਆਫ ਆ ਰਿਹਾ ਵਾ। ਸਵੇਰ ਦਾ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਵੀ ਕਰਤਾ ਵਾ, ਵੀਰਾ ਕਿਤੇ ਵੀ ਨਹੀਂ ਹੈਗਾ।
ਵੀਰੇ, ਫਿਰ ਕਿਵੇਂ ਪਤਾ ਲੱਗੂਗਾ ਵੀਰਾ ਕਿੱਥੇ ਆ? ਮੈਂ ਵੀ ਵੀਰੇ ਨੂੰ ਫੋਨ ਕੀਤਾ ਸੀ, ਉਹਨਾਂ ਦਾ ਫੋਨ ਸਵਿਚ ਆਫ ਸੀਗਾ।
ਉਹੀ ਤਾਂ ਮੈਂ ਪਰੇਸ਼ਾਨ ਆ ਕਿ ਵੀਰਾ ਗਿਆ ਕਿੱਥੇ।
ਵੀਰੇ, ਇੱਕ ਗੱਲ ਕਹਿਣੀ ਸੀ ਨਾਲੇ ਅਸੀਂ।
ਕੀ ਕਹਿਣਾ ਵਾ?
ਵੀਰੇ, ਸਾਡਾ ਹਿਸਾਬ ਕਰ ਦਿਓ, ਅਸੀਂ ਇੱਥੇ ਕੰਮ ਨਹੀਂ ਕਰ ਸਕਦੇ ਹੁਣ।
ਕੀ ਕਹਿ ਰਹੀ ਆ ਸਿਮਰਨ? ਮੈਂ ਅੱਗੇ ਹੀ ਇੰਨਾ ਪਰੇਸ਼ਾਨ ਆ।
ਵੀਰੇ, ਤੁਸੀਂ ਅੱਜ ਜਿਹੜੀ ਥਾਂ 'ਤੇ ਖੜ੍ਹੇ ਹੋ ਨਾ, ਇਹ ਤੁਸੀਂ ਆਪਣੀਆਂ ਗਲਤੀਆਂ ਕਰਕੇ ਖੜ੍ਹੇ ਹੋ। ਇਹ 'ਚ ਸਾਡਾ ਕੋਈ ਕਸੂਰ ਨਹੀਂ ਹੈਗਾ।
ਸਿਮਰਨ, ਤੁਹਾਡਾ ਤਾਂ ਕਸੂਰ ਨਹੀਂ ਹੈਗਾ, ਪਰ ਮੇਰੀ ਵੀ ਕੋਈ ਗਲਤੀ ਨਹੀਂ।
ਵੀਰੇ, ਅਸੀਂ ਹੋਰ ਨਹੀਂ ਹੁਣ ਤੁਹਾਡੇ ਨਾਲ ਕੰਮ ਕਰ ਸਕਦੇ ਹੈਗੇ।
ਐਦਾਂ ਕਿਉਂ ਕਹਿ ਰਹੇ ਹੋ? ਮੈਂ ਤੁਹਾਨੂੰ ਕਦੇ EMPLOYE ਨਹੀਂ ਸਮਝਿਆ, ਤੁਸੀਂ ਤਾਂ ਮੇਰੀਆਂ ਭੈਣਾਂ ਵਰਗੇ ਹੋ ਨਾ।
ਵੀਰੇ, ਜਦੋਂ ਤੁਸੀਂ ਆਪਣੇ ਸਕੇ ਭਰਾ ਦੇ ਨਹੀਂ ਹੋਏ ਤਾਂ ਸਾਡੇ ਕੀ ਹੋ ਜਾਓਗੇ?
ਸਿਮਰਨ, ਇੱਦਾਂ ਨਾ ਕਹੋ, ਤੁਹਾਨੂੰ ਪਤਾ ਮੈਂ ਤਾਂ ਵੀਰੇ ਨੂੰ ਅੱਜ ਤੱਕ ਕੁਛ ਕਿਹਾ ਹੀ ਨਹੀਂ।
ਵੀਰੇ, ਤੁਸੀਂ ਨਾ ਰਹਿਣ ਹੀ ਦੇਵੋ। ਤੁਸੀਂ ਇੰਨੇ ਛੋਟੇ ਹੋਣ ਦੇ ਬਾਵਜੂਦ ਵੀਰੇ ਨੂੰ ਇੰਨੀਆਂ ਵੱਡੀਆਂ ਗੱਲਾਂ ਕਹੀਆਂ। ਅਤੇ ਨਾਲੇ ਹਾਂ, ਵੀਰੇ ਨੂੰ ਨਾ ਬਾਕੀ ਲੋਕਾਂ ਦੀਆਂ ਗੱਲਾਂ ਦਾ ਇੰਨਾ ਗੁੱਸਾ ਨਹੀਂ ਲੱਗਿਆ ਜਿੰਨੀਆਂ ਤੁਹਾਡੀਆਂ ਗੱਲਾਂ ਦਾ ਲੱਗਿਆ। ਉਹਨਾਂ ਨੇ ਆਹ ਕਦਮ ਚੁੱਕਣਾ ਨਹੀਂ ਸੀ।
ਸਿਮਰਨ, ਮੈਂ ਵੀ ਕੀ ਕਰਦਾ, ਹਾਲਾਤ ਹੀ ਇੱਦਾਂ ਦੇ ਬਣ ਗਏ ਸੀ, ਮੈਨੂੰ ਆਪ ਨੂੰ ਹੀ ਨਹੀਂ ਸਮਝ ਲੱਗ ਰਹੀ ਸੀ ਕਿ ਮੈਂ ਕੀ ਕਰ ਰਿਹਾ ਵਾਂ।
ਵੀਰੇ, ਹੁਣ ਤਾਂ ਪਤਾ ਲੱਗ ਹੀ ਗਿਆ ਨਾ ਤੁਹਾਨੂੰ।
ਸਿਮਰਨ, ਮੈਂ ਪਹਿਲੇ ਹੀ ਇੰਨਾ ਪਰੇਸ਼ਾਨ ਆ, ਮੈਨੂੰ ਸਮਝ ਨਹੀਂ ਲੱਗ ਰਹੀ ਮੈਂ ਕੀ ਕਰਾਂ। ਤੁਸੀਂ ਇੱਦਾਂ ਨਾ ਕਰੋ।
ਵੀਰੇ, ਮੈਂ ਤਾਂ ਇਹੀ ਕਹੂੰਗੀ ਕਿ ਜੇ ਸਾਡੇ ਪੈਸੇ ਦੇਣੇ ਆ ਤਾਂ ਦੇ ਦਿਓ, ਨਹੀਂ ਤਾਂ ਅਸੀਂ ਇੱਦਾਂ ਹੀ ਚੱਲ ਜਾਂਗੇ। ਕਿਤੇ ਹੋਰ ਨਾ ਕੰਮ ਕਰਨਾ ਮਨਜ਼ੂਰ ਆ, ਪਰ ਇੱਥੇ ਹੁਣ ਅਸੀਂ ਕੰਮ ਨਹੀਂ ਕਰ ਸਕਦੇ ਬਸ।
ਮੈਂ ਤਾਂ ਤੁਹਾਨੂੰ ਹਮੇਸ਼ਾ ਛੋਟੀਆਂ ਭੈਣਾਂ ਹੀ ਸਮਝਿਆ ਵਾ, ਵਰਕਰ ਨਹੀਂ ਸਮਝਿਆ।
ਵੀਰੇ, ਤੁਸੀਂ ਰਹਿਣ ਹੀ ਦਿਓ, ਸਾਨੂੰ ਤੁਹਾਡੇ 'ਤੇ ਬਿਲਕੁਲ ਵੀ ਯਕੀਨ ਨਹੀਂ ਹੈਗਾ। ਤੁਸੀਂ ਆਪਣੇ ਸਕਿਆਂ ਦੇ ਨਹੀਂ ਸਕੇ ਹੋਏ, ਸਾਡੇ ਕਿੱਥੋਂ ਹੋ ਜਾਓਗੇ?
ਸਿਮਰਨ, ਜੇ ਅੱਜ ਮੇਰੇ ਤੇ ਮਾੜਾ ਸਮਾਂ ਆਇਆ ਵਾ ਤਾਂ ਤੁਸੀਂ ਵੀ ਇੱਦਾਂ ਕਰੋਗੇ ਮੇਰੇ ਨਾਲ?
ਮਾੜਾ ਸਮਾਂ? ਹੁਣ ਤਾਂ ਵੀਰੇ ਤੁਹਾਡਾ ਸਗੋਂ ਚੰਗਾ ਸਮਾਂ ਸ਼ੁਰੂ ਹੋਇਆ। ਦੁਕਾਨ ਵੀ ਤੁਹਾਡੇ ਨਾਮ ਅਤੇ ਘਰ ਵੀ ਤੁਹਾਡੇ ਨਾਮ। ਹੁਣ ਤਾਂ ਤੁਹਾਨੂੰ ਮੌਜਾਂ ਨੇ। ਹੁਣ ਤਾਂ ਸਗੋਂ ਤੁਸੀਂ ਨਵਾਂ ਸਟਾਫ ਵੀ ਰੱਖੋ, ਸਾਡੀ ਕੀ ਲੋੜ ਆ ਹੁਣ?
ਸਿਮਰਨ, ਮੈਂ ਤੁਹਾਨੂੰ ਕਦੇ ਸਟਾਫ ਵਾਂਗੂ ਤਾਂ ਸਮਝਿਆ ਹੀ ਨਹੀਂ। ਨਾਲੇ ਇਹ ਗੱਲਾਂ ਤੁਹਾਨੂੰ ਕਿੱਦਾਂ ਪਤਾ ਲੱਗੀਆਂ ਸਾਰੀਆਂ?
ਵੀਰੇ, ਜਦੋਂ ਭਾਂਡੇ ਖੜਕਣ ਨਾ ਤਾਂ ਪਤਾ ਲੱਗ ਹੀ ਜਾਂਦਾ ਵਾ। ਵੀਰੇ, ਅਸੀਂ ਜਾ ਹੀ ਰਹੇ ਹਾਂ, ਤੁਸੀਂ ਰਹਿਣ ਹੀ ਦਿਓ ਪੈਸੇ ਵੀ। ਆ ਜਾ ਨੇਹਾ।
ਕੁੜੀਆਂ ਬਾਹਰ ਕੀ ਕਰਨ ਗਈਆਂ ਨੇ?
ਸਿਮਰਨ, ਉਹੀ ਹੋ ਰਿਹਾ ਜਿਸ ਚੀਜ਼ ਦਾ ਮੈਨੂੰ ਡਰ ਸੀਗਾ।
ਕੀ ਮਤਲਬ?
ਉਹਨਾਂ ਨੇ ਜਵਾਬ ਦੇਤਾ, ਉਹ ਕਹਿੰਦੇ ਹੁਣ ਨਹੀਂ ਅਸੀਂ ਕੰਮ ਕਰਨਾ ਦੁਕਾਨ ਤੇ।
ਪੱਕਾ ਨਾ ਉਹਨਾਂ ਨੂੰ ਵੀਰੇ ਨੇ ਹੀ ਕਿਹਾ ਹੋਣਾ ਵਾ।
ਉਹ ਬੱਸ ਕਰ, ਹੁਣ ਤਾਂ ਛੱਡ ਦੇ। ਹੁਣ ਵੀ ਤੈਨੂੰ ਇਹੀ ਲੱਗਦਾ ਕਿ ਵੀਰੇ ਦੀ ਗਲਤੀ ਆ?
ਵੀਰੇ ਨੇ ਨਾ ਉਹਨਾਂ ਨੂੰ ਫੋਨ ਕਰਕੇ ਕਿਹਾ ਹੋਣਾ ਵਾ ਕਿ ਤੁਸੀਂ ਨਾ ਬਾਅਦ 'ਚ ਚੱਲ ਜਿਓ, ਕਿ ਤੁਹਾਨੂੰ ਵੀ ਤਾਂ ਅਹਿਸਾਸ ਹੋਵੇ ਕਿ ਤੁਸੀਂ ਵੀਰੇ ਦੇ ਬਿਨਾਂ ਕੁਛ ਨਹੀਂ ਹੈਗੇ, ਕੁਛ ਨਹੀਂ ਹੋਣਾ ਤੁਹਾਡੇ ਤੋਂ।
ਨਹੀਂ ਹੈਗਾ ਮੈਂ ਵੀਰੇ ਬਿਨਾਂ ਕੁਛ, ਹੋ ਗਿਆ ਮੈਨੂੰ ਅਹਿਸਾਸ। ਮੈਨੂੰ ਇਹ ਵੀ ਗੱਲਾਂ ਪਤਾ ਲੱਗ ਗਈਆਂ ਨੇ। ਮੇਰੇ ਨਾਲ ਜ਼ਿਆਦਾ ਮੂੰਹ ਨਾ ਖਲਵਾ ਹੁਣ। ਬਸ ਅਰਦਾਸ ਕਰ ਕਿ ਵੀਰਾ ਸਹੀ ਸਲਾਮਤ ਘਰੇ ਆ ਜੇ, ਨਹੀਂ ਤਾਂ ਉਸ ਤੋਂ ਬਾਅਦ ਕੀ ਹੋ ਸਕਦਾ ਇਹ ਨਹੀਂ ਤੂੰ ਸੋਚ ਸਕਦੀ।
ਆਹ ਕਿਹਦਾ ਨੰਬਰ ਆ? ਹੈਲੋ।
ਹੈਲੋ।
ਹਾਂਜੀ, ਕੌਣ?
ਇੱਕ ਮਿੰਟ ਸਾਈਡ 'ਤੇ ਹੋ ਕੇ ਗੱਲ ਕਰ।
2 ਮਿੰਟ ਨੇਹਾ। ਹਾਂਜੀ।
ਹੋ ਗਈ ਸਾਈਡ 'ਤੇ?
ਹਾਂਜੀ, ਕੌਣ?
ਸੁਰਿੰਦਰ ਬੋਲ ਰਿਹਾ।
ਵੀਰੇ ਤੁਸੀਂ? ਵੀਰੇ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਸਿਮਰਨ, ਕਿਵੇਂ ਆ, ਠੀਕ ਆ?
ਮੈਂ ਠੀਕ ਆ ਵੀਰੇ, ਤੁਸੀਂ ਕਿੱਥੇ ਚਲੇ ਗਏ ਹੋ? ਤੁਹਾਡਾ ਫੋਨ ਵੀ ਸਵਿਚ ਆਫ ਆ ਰਿਹਾ ਵਾ।
ਸਵਿਚ ਆਫ ਆ। ਆਹ ਵਾਲਾ ਨੰਬਰ ਸੇਵ ਕਰ ਲਈ, ਇਹ ਮੇਰਾ ਨਵਾਂ ਨੰਬਰ ਆ। ਅਤੇ ਨਾਲੇ ਕਿਸੇ ਨੂੰ ਦੱਸੀ ਨਾ ਮੇਰਾ ਫੋਨ ਆਇਆ, ਈਵਨ ਨੇਹਾ ਨੂੰ ਵੀ ਨਾ ਦੱਸੀ।
ਠੀਕ ਹੈ ਵੀਰੇ, ਪਰ ਵੀਰੇ ਤੁਸੀਂ ਹੈਗੇ ਕਿੱਥੇ ਹੋ?
ਉਹ ਵੀ ਤੈਨੂੰ ਮੈਂ ਦੱਸ ਦੂੰਗਾ, ਪਰ ਮੈਂ ਜਿਹੜੇ ਕੰਮ ਲਈ ਤੈਨੂੰ ਫੋਨ ਕੀਤਾ ਨਾ, ਧਿਆਨ ਨਾਲ ਸੁਣੀ।
ਹਾਂਜੀ।
ਕਿਸੇ ਨੂੰ ਦੱਸੀ ਨਾ ਇਹ ਮੇਰਾ ਨੰਬਰ ਆ ਅਤੇ ਨਾ ਕਿਸੇ ਨੂੰ ਇਹ ਦੱਸੀ ਮੇਰਾ ਫੋਨ ਆਇਆ ਸੀਗਾ।
ਠੀਕ ਹੈ ਵੀਰੇ।
ਅਤੇ ਦੁਕਾਨ 'ਤੇ ਕੀ ਗੱਲ ਹੋਈ?
ਵੀਰੇ, ਅਸੀਂ ਦੁਕਾਨ ਤੋਂ ਵੀਰੇ ਨੂੰ ਜਵਾਬ ਦੇ ਤਾ ਵਾ।
ਕਿਉਂ, ਕਿਹਨੂੰ ਪੁੱਛ ਕੇ ਜਵਾਬ ਦਿੱਤਾ?
ਵੀਰੇ, ਅਸੀਂ ਸਿਰਫ ਤੁਹਾਡੇ ਕਰਕੇ ਉੱਥੇ ਕੰਮ ਕਰਦੇ ਸੀਗੇ ਅਤੇ ਨਾਲੇ ਤੁਹਾਨੂੰ ਪਤਾ ਹੀ ਆ ਬਾਵੇ ਵੀਰੇ ਨੇ ਕੀ ਕੀਤਾ ਵਾ।
ਦੇਖ, ਉਹ ਸਾਡੇ ਭਰਾਵਾਂ ਦਾ ਆਪਣਾ ਮੈਟਰ ਆ, ਸਾਡੇ ਘਰ 'ਚ ਜੋ ਮਰਜ਼ੀ ਹੋਵੇ ਤੁਹਾਨੂੰ ਫਰਕ ਨਹੀਂ ਪੈਣਾ ਚਾਹੀਦਾ। ਤੈਨੂੰ ਮੈਂ ਹਮੇਸ਼ਾ ਆਪਣੀ ਛੋਟੀ ਭੈਣ ਦੇ ਵਾਂਗੂ ਰੱਖਿਆ ਨਾ।
ਹਾਂਜੀ ਵੀਰੇ।
ਇਸ ਕਰਕੇ ਤੂੰ ਉਹ ਚੀਜ਼ ਦਾ ਧਿਆਨ ਰੱਖਣਾ, ਜਦ ਤੱਕ ਤੈਨੂੰ ਮੈਂ ਨਹੀਂ ਕਹਿੰਦਾ ਉਦੋਂ ਤੱਕ ਦੁਕਾਨ ਤੋਂ ਨਹੀਂ ਜਾਣਾ।
ਠੀਕ ਹੈ ਵੀਰੇ।
ਹੁਣ ਤੁਸੀਂ ਦੋਨੇ ਜਾਣੇ ਨਾ ਦੁਕਾਨ 'ਤੇ ਚੱਲ ਜਾਓ ਅਤੇ ਨੇਹਾ ਨੂੰ ਇਹ ਵੀ ਨਾ ਦੱਸੀ ਮੇਰਾ ਫੋਨ ਸੀਗਾ।
ਠੀਕ ਹੈ ਵੀਰੇ, ਤੁਸੀਂ ਕਦੋਂ ਆਉਂਗੇ?
ਪਤਾ ਨਹੀਂ ਸ਼ਾਇਦ ਮੈਂ ਆਵਾਂ ਕਿ ਨਾ ਆਵਾਂ, ਪਰ ਮੈਂ ਹਮੇਸ਼ਾ ਤੁਹਾਡੇ ਨਾਲ ਹਾਂ। ਤੈਨੂੰ ਮੈਂ ਜ਼ਰੂਰ ਮਿਲੂੰਗਾ ਜਲਦੀ, ਪਰ ਮੈਂ ਜੋ ਤੁਹਾਨੂੰ ਕਿਹਾ, ਦੁਕਾਨ 'ਤੇ ਚੱਲ ਜਿਓ। ਦੁਕਾਨ 'ਤੇ ਕਹਿ ਕੇ ਕੀ ਆਏ ਹੋ ਤੁਸੀਂ?
ਵੀਰੇ, ਅਸੀਂ ਵੀਰੇ ਨੂੰ ਕਹਿ ਤਾ ਕਿ ਅਸੀਂ ਅੱਜ ਤੋਂ ਬਾਅਦ ਆਵਾਂਗੇ ਨਹੀਂ।
ਹੁਣ ਜੇ ਜਾਂਦੇ ਨੂੰ ਤੁਹਾਨੂੰ ਪੁੱਛੂਗਾ ਉਹ, ਤੁਸੀਂ ਇਹ ਕਹਿਣਾ ਵਾ ਕਿ ਤੁਸੀਂ ਤਾਂ ਭਰਾ ਦਾ ਸਾਥ ਨਹੀਂ ਦਿੱਤਾ, ਪਰ ਅਸੀਂ ਤੁਹਾਡਾ ਜ਼ਰੂਰ ਸਾਥ ਦੇਵਾਂਗੇ। ਅਸੀਂ ਮਾੜੇ ਟਾਈਮ ਸਾਨੂੰ ਛੱਡ ਕੇ ਨਹੀਂ ਜਾਂਦੇ।
ਠੀਕ ਹੈ ਵੀਰੇ।
ਸਾਂਭ ਲਏਂਗੀ ਨਾ ਗੱਲ?
ਹਾਂਜੀ ਵੀਰੇ।
ਜਾ, ਸ਼ਾਬਾਸ਼, ਧਿਆਨ ਰੱਖੀ। ਤੈਨੂੰ ਮੈਂ ਦੁਬਾਰਾ ਦੱਸ ਰਿਹਾ, ਇਹ ਨੰਬਰ ਕਿਸੇ ਨਾਲ ਸ਼ੇਅਰ ਨਾ ਕਰੀ। ਜੇ ਕੋਈ ਗੱਲਬਾਤ ਹੁੰਦੀ ਹੈ, ਦੁਬਾਰਾ ਆ ਕੇ ਮੈਨੂੰ ਫੋਨ ਕਰ ਲਿਆ ਕਰ।
ਠੀਕ ਹੈ ਵੀਰੇ, ਤੁਸੀਂ ਵੀ ਆਪਣਾ ਧਿਆਨ ਰੱਖਿਓ।
ਮੈਂ ਬਿਲਕੁਲ ਠੀਕ ਹਾਂ, ਮੈਨੂੰ ਕੁਛ ਨਹੀਂ ਹੁੰਦਾ।
ਠੀਕ ਹੈ ਵੀਰੇ।
ਓਕੇ, ਜਾ।
ਨੇਹਾ, ਆਪਾਂ ਨਾ ਦੁਕਾਨ 'ਤੇ ਚੱਲਦੇ ਹਾਂ।
ਕਿਉਂ?
ਤੂੰ ਚੱਲ ਤਾਂ ਸਹੀ, ਮੈਂ ਤੈਨੂੰ ਦੱਸਦੀ ਹਾਂ।
ਪਰ ਆਪਾਂ ਤਾਂ ਵੀਰੇ ਨੂੰ ਜਵਾਬ ਦੇ ਕੇ ਆਏ ਆ, ਹੁਣ ਆਪਾਂ ਕੀ ਕਰਨ ਚੱਲੇ ਆ?
ਯਾਰ, ਤੂੰ ਕਿਉਂ ਟੈਨਸ਼ਨ ਲੈਂਦੀ ਪਈ? ਨਾਲੇ ਦੇਖ, ਵੀਰੇ ਨਾਲ ਸਾਰੀ ਗੱਲ ਪਹਿਲਾਂ ਵੀ ਮੈਂ ਆਪ ਹੀ ਕੀਤੀ ਸੀ ਨਾ, ਤਾਂ ਹੁਣ ਵੀ ਮੈਂ ਸਭ ਕੁਛ ਆਪ ਹੀ ਸਾਂਭ ਲੂੰਗੀ। ਬਸ ਤੂੰ ਮੇਰੇ ਨਾਲ ਚੱਲ।
ਪਰ ਮੈਨੂੰ ਇਹ ਤਾਂ ਦੱਸ, ਫੋਨ ਕਿਹਦਾ ਆਇਆ ਸੀਗਾ?
ਨੇਹਾ, ਤੂੰ ਕੀ ਲੈਣਾ ਦੇਣਾ ਕਿਹਦਾ ਫੋਨ ਆਇਆ ਸੀ? ਤੈਨੂੰ ਮੈਂ ਜੋ ਕਿਹਾ ਤੂੰ ਉਹ ਕਰ। ਜੇ ਤੂੰ ਨਹੀਂ ਕੰਮ ਤੇ ਜਾਣਾ ਤਾਂ ਤੂੰ ਰਹਿਣ ਦੇ ਫਿਰ।
ਨਹੀਂ ਸਿਮਰਨ, ਮੈਂ ਤੇਰੇ ਨਾਲ ਹੀ ਜਾਊਂਗੀ। ਜਿੱਥੇ ਤੂੰ ਕੰਮ ਕਰੂੰਗੀ, ਮੈਂ ਉੱਥੇ ਕਰੂੰਗੀ।
ਚੱਲ ਫਿਰ।
ਜੀ ਮੇਰੀ ਗੱਲ ਸੁਣੋ, ਤੁਸੀਂ ਇੱਦਾਂ ਕਰੋ, ਵੀਰੇ ਦੇ ਕਿਸੇ ਦੋਸਤ ਨੂੰ ਫੋਨ ਕਰਕੇ ਪੁੱਛ ਲਓ, ਕੀ ਪਤਾ ਵੀਰਾ ਉਹਨਾਂ ਘਰੇ ਹੋਣ।
ਸਿਮਰਨ, ਮੈਂ ਕੱਲੇ ਕੱਲੇ ਨੂੰ ਦੱਸ ਕੇ ਰੋਲਾ ਨਹੀਂ ਪਵਾਉਣਾ ਕਿ ਸਾਡੇ ਘਰੇ ਆ ਚੱਲਦਾ ਪਿਆ ਵਾ ਮਸਲਾ।
ਫਿਰ ਹੁਣ ਕੀ ਬਣੂਗਾ? ਕੁੜੀਆਂ ਵੀ ਚਲੀਆਂ ਗਈਆਂ ਕੰਮ ਛੱਡ ਕੇ, ਕੰਮ ਕਿਵੇਂ ਹੋਊਗਾ?
ਇਹ ਤੂੰ ਦੇਖ, ਤੇਰੇ ਕਰਕੇ ਹੋਇਆ ਸਾਰਾ ਕੁਝ ਇਹ।
ਮੇਰੇ ਕਰਕੇ ਕਿਉਂ ਹੋਇਆ? ਬਾਰ-ਬਾਰ ਤੁਸੀਂ ਇੱਦਾਂ ਹੀ ਕਹੀ ਜਾਂਦੇ ਹੋ। ਮੈਂ ਤਾਂ ਇਹ ਚਾਹੁੰਦੀ ਸੀ ਕਿ ਦੁਕਾਨ ਆਪਣੇ ਨਾਂ ਹੋ ਜਾਵੇ, ਇਹ ਥੋੜ੍ਹੀ ਚਾਹੁੰਦੀ ਸੀ ਕਿ ਵੀਰਾ ਦੂਰ ਹੋ ਜਾਵੇ ਆਪਾਂ ਤੋਂ।
ਸਿਮਰਨ, ਜਦੋਂ ਘਰਾਂ 'ਚ ਵੰਡੀਆਂ ਪੈਂਦੀਆਂ ਨੇ ਨਾ, ਉਦੋਂ ਦਿਲਾਂ 'ਚ ਵੀ ਪੈ ਜਾਂਦੀਆਂ ਨੇ। ਤੂੰ ਆਪ ਹੀ ਕਹਿੰਦੀ ਸੀ ਨਾ ਕਿ ਦੁਕਾਨ ਨਾਂ ਤੇ ਹੋ ਜੇ। ਹੁਣ ਮੈਂ ਦੁਕਾਨ ਨੂੰ ਚੱਟਣਾ ਵਾ? ਮੈਂ ਕੀ ਕਰਾਂ? ਮੈਂ ਤਾਂ ਇਹ ਸੋਚਦਾ ਪਿਆ ਕਿ ਵੀਰਾ ਮੈਨੂੰ ਸਮਝਾਉਂਦਾ ਵੀ ਸੀ ਕਿ ਇੱਦਾਂ ਕੰਮ ਕਰਨਾ ਵਾ, ਇੱਦਾਂ ਹਿਸਾਬ ਦੇਣਾ, ਇੱਦਾਂ ਪੇਮੈਂਟਾਂ ਦੇਣੀਆਂ ਨੇ। ਹੁਣ ਚਾਰ ਗਾਹਕ ਆ ਗਏ, ਆਪਾਂ ਕਿੱਦਾਂ ਅਟੈਂਡ ਕਰਾਂਗੇ? ਗਾਹਕ ਦੇਖਾਂਗੇ ਕਿ ਪੇਮੈਂਟਾਂ ਦੇਵਾਂਗੇ? ਤੂੰ ਦੇਖ, ਤੈਨੂੰ ਪਤਾ ਵਾ, ਮੈਨੂੰ ਨਾ ਪੁੱਛ, ਮੇਰਾ ਦਿਮਾਗ ਨਾ ਖਰਾਬ ਕਰ। ਮੇਰਾ ਤਾਂ ਇਹ ਜੀ ਕਰਦਾ ਮੈਂ ਦੁਕਾਨ ਬੰਦ ਕਰਕੇ ਮੈਂ ਘਰੇ ਜਾਵਾਂ। ਕੀ ਲੋੜ ਪਈ ਆ ਕੰਮ ਕਰਨ ਦੀ ਆਪਾਂ ਨੂੰ?
ਜੀ ਤੁਸੀਂ ਇੰਨਾ ਗੁੱਸਾ ਨਾ ਕਰੋ, ਵੀਰਾ ਆਪੇ ਘਰੇ ਆ ਜਾਊਗਾ।
ਸਿਮਰਨ, ਤੂੰ ਨਾ ਘਰੇ ਜਾ, ਮੈਂ ਆਪੇ ਹੀ ਦੇਖਦਾ ਕੀ ਕਰਨਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਆਇਓ ਭਾਬੀ ਜੀ ਇੱਧਰ।
ਸਿਮਰਨ, ਨੇਹਾ।
ਹਾਂਜੀ ਵੀਰੇ।
ਹੁਣ ਕੀ ਹੋਇਆ, ਤੁਸੀਂ ਵਾਪਸ ਆ ਗਏ?
ਵੀਰੇ, ਅਸੀਂ ਆਪਣਾ ਨਾ ਮਨ ਬਦਲ ਲਿਆ।
ਮਨ ਬਦਲ ਲਿਆ?
ਵੀਰੇ, ਅਸੀਂ ਸੋਚਿਆ ਤੁਸੀਂ ਤਾਂ ਆਪਣੇ ਭਰਾ ਦਾ ਸਾਥ ਦਿੱਤਾ ਹੀ ਨਹੀਂ, ਅਸੀਂ ਤਾਂ ਦੇ ਦਈਏ ਤੁਹਾਡਾ ਸਾਥ।
ਸਿਮਰਨ, ਸੱਚੀ ਦੱਸਾਂ, ਮੈਂ ਨਾ ਬਹੁਤ ਪਛਤਾ ਰਿਹਾ ਵਾਂ ਕਿ ਮੈਂ ਵੀਰੇ ਨਾਲ ਬਹੁਤ ਗਲਤ ਕੀਤਾ।
ਵੀਰੇ, ਉਦੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਦੋਂ ਹੱਥੋਂ ਸਾਰਾ ਕੁਝ ਨਿਕਲ ਜਾਏ।